ਅ, ਸਾਰੇ ਹੀ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵਿੰਦਰ ਖੋਖਰ ਅੱਜ ਦੀ ਇਸ ਵੀਡੀਓ ਰਾਹੀਂ ਅ, ਇੱਕ ਬੜੀ ਮਹੱਤਵਪੂਰਨ ਜਾਣਕਾਰੀ ਹੈ ਜਿਹੜੀ ਉਹ ਯੂਰੀਏ ਬਾਰੇ ਸਾਂਝੀ ਕਰਾਂਗੇ ਕਿ ਯੂਰੀਆ ਜਿਹੜਾ ਕਿਵੇਂ ਹੈ ਸਾਡੀ ਮਿੱਟੀ ਦਾ ਜਿਹੜਾ pH ਮਾਨ ਹੈ ਉਹਨੂੰ ਵਧਾਉਣ ਦਾ ਕੰਮ ਕਰਦਾ ਹੈ। ਤਾਂ ਜਦੋਂ ਯੂਰੀਏ ਦੀ ਅਸੀਂ ਬਣਤਰ ਨੂੰ ਦੇਖਦੇ ਹਾਂ ਕਿ ਕਿਵੇਂ ਜਿਹੜਾ ਯੂਰੀਆ ਹੈਗਾ ਉਹਨੂੰ ਬਣਾਉਂਦੇ ਨੇ ਜਾਂ ਕੀ ਇਹਦਾ ਬਣਾਉਣ ਦੇ ਸਮੀਕਰਨ ਨੇ, ਤਾਂ ਜਿਹੜੇ ਐਟਮੋਸਫੀਅਰ ਦੇ ਵਿੱਚ ਜਿੱਥੇ ਅਸੀਂ ਰਹਿੰਦੇ ਹਾਂ, ਇੱਥੇ ਇਸ ਹਵਾ ਦੇ ਵਿੱਚ ਜਿਹੜਾ ਹੈਗਾ ਅਠੱਤਰ ਪਰਸੈਂਟ ਦੇ ਲਗਭਗ ਕੁਦਰਤੀ ਤੌਰ ਤੇ ਨਾਈਟ੍ਰੋਜਨ ਦੀ ਮਾਤਰਾ ਪਈ ਹੈ। ਇੱਕੀ ਪਰਸੈਂਟ ਦੇ ਤਕਰੀਬਨ ਜਿਹੜੀਆਂ ਇਹਦੇ 'ਚ ਆਕਸੀਜਨ ਗੈਸ ਹੈ, ਮਾਈਨਰ ਜੀਆਂ ਇੱਕ ਪਰਸੈਂਟ ਜਿਹੜੀਆਂ ਗੈਸਾਂ ਹੋਰ ਨੇ। ਤਾਂ ਉਹ ਇਸ ਹਵਾ ਨੂੰ ਵੱਡੇ ਵੱਡੇ ਢੋਲਾਂ ਦੇ ਵਿੱਚ, ਵੱਡੇ ਵੱਡੇ ਚੈਂਬਰਾਂ ਦੇ ਵਿੱਚ ਕੈਦ ਕਰਕੇ ਇਹਨੂੰ ਅੱਤ ਦਰਜੇ ਦੇ ਉੱਤੇ ਠੰਡਾ ਕਰਕੇ ਇਹਦਾ ਤਰਲ ਰੂਪ ਬਣਾਉਂਦੇ ਨੇ। ਫਿਰ ਇਹਦੇ ਚੋਂ ਕਲੋਰਾਈਡ ਚੁਣ ਕੇ ਜਾਂ ਨਾਈਟ੍ਰੋਜਨ ਚੁਣ ਕੇ ਜਿਹੜੀ ਹੈਗੀ ਹੈ ਉਹ ਨੂਣ ਦੇ ਉੱਤੇ ਕੋਟਿੰਗ ਕਰਕੇ ਦੇ ਦਿੰਦੇ ਨੇ। ਤਾਂ ਜਿਵੇਂ ਅਸੀਂ ਜਿਹੜਾ ਹੈਗਾ ਖੰਡ ਦੀ ਚਾਸ਼ਨੀ ਬਣਾ ਕੇ ਸ਼ੱਕਰ ਪਾਰਿਆਂ ਦੇ ਉੱਤੇ ਚੜਾ ਕੇ ਦੇ ਦਿੰਦੇ ਹਾਂ, ਠੀਕ ਉਸੇ ਹਿਸਾਬ ਦੇ ਨਾਲ ਜਿਹੜਾ ਹੈਗਾ ਯੂਰੀਆ ਦਾ ਉਹ ਤਰਲ ਰੂਪ ਲੈ ਕੇ ਉਹਨੂੰ ਕਲੋਰਾਈਡਾਂ ਦੇ ਉੱਤੇ ਜਾਂ ਨੂਣ ਦੇ ਉੱਤੇ ਜਿਹੜਾ ਹੈਗਾ ਕੋਟਿੰਗ ਕਰਕੇ ਉਹ ਸਾਨੂੰ ਯੂਰੀਆ ਦੇ ਰੂਪ ਦੇ ਵਿੱਚ ਦਿੰਦੇ ਨੇ। ਤਾਂ ਮੋਟੇ ਤੌਰ ਦੇ ਉੱਤੇ ਅਸੀਂ ਜਦੋਂ ਯੂਰੀਆ ਦਾ ਗੱਟਾ ਦੇਖਦੇ ਹਾਂ ਤਾਂ ਠੀਕ ਗੱਟੇ ਦੇ ਉੱਤੇ ਜਿਹੜਾ ਹੈਗਾ ਛਿਆਲੀ ਪਰਸੈਂਟ ਐਨ ਲਿਖਿਆ ਹੁੰਦਾ, ਤਾਂ ਉਹਦੇ ਜਿਹੜੀ ਉਹ ਪਰਸੈਂਟੇਜ ਦਿੱਤੀ ਹੁੰਦੀ ਹੈ ਉਹ ਸੌ ਕਿਲੋ ਦੇ ਮਗਰ ਜਿਹੜੀ ਹੈਗੀ ਆ ਉਹਨਾਂ ਨੇ ਪਰਸੈਂਟੇਜ ਦਿੱਤੀ ਹੁੰਦੀ ਹੈ। ਤਾਂ ਸੌ ਕਿਲੋ ਮਗਰ ਜਦੋਂ ਅਸੀਂ ਇਹਦੀ ਕੈਲਕੂਲੇਸ਼ਨ ਦੇ ਹਿਸਾਬ ਦੇ ਨਾਲ ਕੈਲਕੂਲੇਸ਼ਨ ਕਰਕੇ ਦੇਖਦੇ ਹਾਂ ਤਾਂ ਤਕਰੀਬਨ ਤਕਰੀਬਨ ਛਿਆਲੀ ਕਿਲੋ ਜਿਹੜੀ ਹੈ ਉਹ ਕਿਲੋਗ੍ਰਾਮ ਦੇ ਲਗਭਗ ਮਾਤਰਾ ਉਹਦੀ ਬੈਠਦੀ ਹੈ ਕਿ ਛਿਆਲੀ ਕਿਲੋ ਜਿਹੜਾ ਹੈਗਾ ਸੌ ਕਿਲੋ ਦੇ ਮਗਰ ਉਹਦੇ ਚ ਨਾਈਟ੍ਰੋਜਨ ਦੀ ਮਾਤਰਾ ਹੈ। ਤਾਂ ਫਿਰ ਉਹ ਜਿਹੜੀ ਚੁਰੰਜਾ ਕਿਲੋ ਚੀਜ਼ ਬਚਦੀ ਹੈ, ਚੁਰੰਜਾ ਕਿਲੋ ਚੀਜ਼ ਕੀ ਹੈ? ਉਹ ਜਿਹੜੀ ਇਨਸਾਈਡ ਉਹਦੇ ਚੀਜ਼ ਹੈਗੀ ਹੈ। ਤਾਂ ਉਹ ਚੁਰੰਜਾ ਕਿਲੋ ਜਿਹੜਾ ਮਾਦਾ ਹੈਗਾ ਉਹ ਲੂਣਾ ਮਾਦਾ ਹੈ, ਉਹ ਸਿੱਧੇ ਤੌਰ ਦੇ ਉੱਤੇ ਲੂਣ ਹੈ। ਤਾਂ ਸਾਨੂੰ ਪਤਾ ਹੀ ਹੈ ਕਿ ਜਦੋਂ ਅਸੀਂ ਕਿਸੇ ਮਿੱਟੀ ਦੇ ਵਿੱਚ ਜ਼ਿਆਦਾਤਰ ਲੂਣ ਦੀ ਮਾਤਰਾ ਵਰਤਦੇ ਹਾਂ ਜਾਂ ਲੂਣ ਸਿੱਟੀ ਜਾਂਦੇ ਹਾਂ ਤਾਂ ਉਹਦੇ 'ਚ ਕਲਰ ਵਧਣਾ ਜਿਹੜਾ ਹੈਗਾ, ਸ਼ੋਰਾ ਵਧਣਾ ਜਿਹੜਾ ਹੈਗਾ ਉਹ ਮਿੱਟੀ ਦੇ ਵਿੱਚ ਸਟਾਰਟ ਹੋ ਜਾਂਦਾ। ਤਾਂ ਇਸੇ ਕਰਕੇ ਜਦੋਂ ਅਸੀਂ pH ਨੂੰ ਕਹਿੰਦੇ ਹਾਂ ਕਿ ਜਿਹੜਾ ਯੂਰੀਆ ਹੈਗਾ ਉਹ pH ਵਧਾਉਂਦਾ ਹੈ, ਤਾਂ pH ਦੇ ਵਿੱਚ ਕੀ ਹੁੰਦਾ, ਜਿਉਂ pH ਜਿਹੜਾ ਵਧਣਾ ਸਟਾਰਟ ਹੁੰਦਾ ਉਸ ਪਾਸੇ ਸਾਡੀ ਮਿੱਟੀ ਦੇ ਵਿੱਚ ਕਲਰ ਵਧਣੇ ਜਿਹੜੇ ਨੇ ਉਹ ਸਟਾਰਟ ਹੋ ਜਾਂਦੇ ਨੇ। pH actual ਦੇ ਵਿੱਚ ਸਾਡੀ ਮਿੱਟੀ ਦੇ ਵਿੱਚ ਤੇਜ਼ਾਬੀਪਣ ਹੁੰਦਾ ਤੇ ਕੁਛ ਜਿਹੜਾ ਹੈਗਾ ਖਾਰਾਪਨ ਹੁੰਦਾ, ਇਹਦੇ ਸੁਮੇਲ ਨੂੰ ਜਿਹੜਾ pH ਕਹਿ ਦਿੰਦੇ ਨੇ। ਚੰਗਾ pH ਹੈ ਜਿਹੜਾ ਉਹ ਛੇ ਪੁਆਇੰਟ ਦੋ ਤੋਂ ਲੈ ਕੇ ਸੱਤ ਪੁਆਇੰਟ ਤਿੰਨ ਤੱਕ ਜਿਹੜਾ ਹੈਗਾ ਚੰਗਾ ਮੰਨਿਆ ਜਾਂਦਾ ਹੈ, ਜਿੱਥੇ ਸਾਰੇ ਤੱਤਾਂ ਦੀ ਜਿਹੜੀ ਅਵੇਲੇਬਿਲਟੀ ਹੈ ਉਹ ਆਸਾਨੀ ਨਾਲ ਹੋ ਜਾਂਦੀ ਹੈ। ਪਰ ਸਾਡੀਆਂ ਮਿੱਟੀਆਂ ਦਾ ਜਿਹੜਾ pH ਹੈ ਉਹ ਅੱਠ ਪੁਆਇੰਟ ਪੰਜ ਤੇ ਹੈਗਾ ਤੇ ਇਹਦਾ ਸਭ ਤੋਂ ਵੱਡਾ ਕਾਰਨ ਕੀ ਹੈ? ਉਹ ਯੂਰੀਆ ਹੀ ਹੈ। ਤਾਂ ਅਸੀਂ ਇਹ ਚੀਜ਼ ਭੁੱਲੀਏ ਨਾ ਕਿ ਜਦੋਂ ਅਸੀਂ ਚਾਰ ਗੱਟੇ ਨੇ ਜਿਹੜੇ ਦੋ ਸੌ ਕਿਲੋ ਦੇ ਲਗਭਗ ਜਾਂ ਇਸ ਤੋਂ ਵੱਧ ਜਿਹੜਾ ਯੂਰੀਆ ਅਸੀਂ ਤਕਰੀਬਨ ਆਈ ਕਿਸ਼ਤ ਦੇ ਵਿੱਚ ਆਪਣੇ ਖੇਤ ਦੇ ਵਿੱਚ ਦਿੰਨੇ ਆ, ਤਾਂ ਦੋ ਸੌ ਕਿਲੋ ਦੇ ਮਗਰ ਜਿਹੜਾ ਹੈਗਾ ਇੱਕ ਸੌ ਅੱਠ ਕਿਲੋ ਦੇ ਲਗਭਗ ਜਿਹੜਾ ਨੂਣ ਹੈ ਉਹ ਆਪਣੇ ਖੇਤਾਂ ਦੇ ਵਿੱਚ ਅਸੀਂ ਸਿੱਧੇ ਰੂਪ ਦੇ ਵਿੱਚ ਅਣਜਾਣੇ ਤੌਰ ਤੇ ਜਿਹੜਾ ਹੈਗਾ ਉਹ ਦਿੰਨੇ ਆ। ਉਮੀਦ ਕਰਦਾ ਜਾਣਕਾਰੀ ਹੈ ਜਿਹੜੀ ਚੰਗੀ ਲੱਗੀ ਹੋਊਗੀ। ਧੰਨਵਾਦ।